ਕੱਖ ਰਾਖ ਸਵਾਹ ਭਾਂਡੇ ਮਾਂਜ ਮਾਂਜ ਕੇ ਮਾਵਾਂ ਦੇ ਨਹੁੰ ਘਸ ਜਾਂਦੇ ਸੀ ਕੰਮ ਕਰ ਕਰਕੇ। ਤੇ ਮੈਂ ਕਹਿਣਾ ਕੀ ਚਾਹੁੰਦਾ, ਵੇਖੋ, ਮਾਂ ਲਿਬੜੇ ਪਾਟੇ ਕੱਪੜੇ ਪਾ ਕੇ ਖੜੀ ਹੈ, ਇੱਕ ਲਈ ਲੱਗਦਾ ਕੀ ਲਿਬੜੀ ਜਿਹੀ ਪਈ ਹੈ, ਕੀ ਇਹ ਪਾਟੇ ਕੱਪੜੇ, ਕੀ ਸਿਰ, ਤੇ ਇੱਕ ਕੈਨੇਡਾ ਤੋਂ ਆ ਕੇ ਐ ਜੱਫੀ ਪਾ ਕੇ ਖੜਾ ਹੈ। ਕਹਿੰਦੇ ਤੈਨੂੰ ਕੀ ਹੋ ਗਿਆ? ਕਹਿੰਦਾ ਮੇਰੀ ਮਾਂ ਹੈ। ਜਿਹਦਾ ਰਿਸ਼ਤਾ ਹੈ ਉਹਦੇ ਲਈ ਉਹ ਸਭ ਕੁਝ ਹੈ, ਤੇ ਜਿਹਦਾ ਰਿਸ਼ਤਾ ਨਹੀਂ ਉਹਨੂੰ ਕੀ ਲੱਗਦਾ? ਉਹ ਕਹੇ ਜਿਹੀ ਔਰਤ ਹੈ, ਕਹੇ ਜਿਹੀ ਇਹ ਕਾਲੇ ਕੱਪੜੇ ਨੇ, ਕੱਪੜੇ ਕਿਹੋ ਜਿਹੇ, ਰੰਗ ਰੂਪ ਕਿਹੋ ਜਿਹਾ ਆ, ਬੁੱਢੜੀ ਜਿਹੀ ਨੂੰ ਇਹ ਜੱਫੀਆਂ ਪਾਈ ਜਾਂਦਾ। ਉਹ ਕਹਿੰਦਾ ਤੇਰੇ ਲਈ ਬੁੱਢੜੀ ਹੋਣੀ ਹੈ, ਮੇਰੀ ਤੇ ਮਾਂ ਹੈ, ਮੇਰੀ ਤੇ ਦਾਦੀ, ਮੈਨੂੰ ਤੇ ਇਹਦੇ ਵਿੱਚੋਂ ਸਾਰੀ ਦੁਨੀਆ ਦਿਸਦੀ ਹੈ, ਤੈਨੂੰ ਇਹਦੇ ਚੋਂ ਕੁਝ ਵੀ ਨਹੀਂ ਦਿਸਦਾ। ਇਸੇ ਤਰ੍ਹਾਂ ਜਿਨ੍ਹਾਂ ਨੇ ਰਿਸ਼ਤੇ ਬਣਾ ਲਏ ਹੈ, ਜਿਨ੍ਹਾਂ ਨੇ ਪਿਆਰ ਬਣਾ ਲਿਆ ਹੈ, ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਸਭ ਕੁਝ ਹੀ ਦਿਸਦਾ ਹੈ। ਦੂਜਾ ਕਹਿੰਦਾ ਤੂੰ ਕਮਲਾ ਹੋਇਆ, ਦੂਜਾ ਕਹਿੰਦਾ ਤੂੰ ਪਾਗਲ ਹੈ, ਆਹ ਕੀ ਕਰੀ ਜਾਂਦਾ। ਪਰ ਜਿਹਦਾ ਪ੍ਰੇਮ ਬਣ ਗਿਆ ਉਹਨੂੰ ਉਹਦੇ ਚੋਂ ਸਭ ਕੁਝ ਦਿਸਦਾ, ਉਹ ਪਿਆਰ ਹੈ। ਤੇ ਜੇ ਅੰਦਰ ਪਿਆਰ ਨਹੀਂ ਫਿਰ ਪਖੰਡ ਹੈ। ਹੁਣ ਜੇ ਮੇਰੇ ਵਰਗਾ ਬੰਦਾ ਉਦਾਂ ਤੇ ਕਦੇ ਮਾਂ ਨੂੰ ਮਿਲੇ ਨਾ, ਉਹ ਕਹੇ ਮੈਂ ਕੈਨੇਡਾ ਤੋਂ ਆਉਂਗਾ, ਆਪਣੇ ਦੋਸਤ ਨੂੰ ਫੋਨ ਕਰੇ, ਰੀਲ ਬਣਾਵਾਂਗੇ, ਫਿਰ ਆਪਾਂ ਨੈੱਟ ਤੇ ਪਾਵਾਂਗੇ, ਸਾਰੇ ਕਹਿਣਗੇ ਵੀ ਵਾਹ ਬਈ ਵਾਹ, ਕਿਆ ਮਾਂ ਨੂੰ ਪਿਆਰ ਕਰਦਾ। ਉਹ ਹੋ ਗਿਆ ਪਖੰਡ। ਰੀਲ ਬਣਾਉਣ ਲਈ ਕਰਦਾ ਫਿਰ ਤੇ ਪਖੰਡ ਹੋ ਗਿਆ। ਪਰ ਜੇ ਅੰਦਰੋਂ ਕਰਦਾ ਹੈ, ਦਿਲੋਂ ਕਰਦਾ ਹੈ, ਉਹ ਤੇਰਾ ਪਿਆਰ। ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਕੋਲ ਤੂੰ ਦਿਲੋਂ ਬੈਠਣਾ ਕਿ ਦਿਖਾਵਾ ਕਰਨਾ ਹੈ, ਪਿਆਰ ਕਰਦਾ ਹੈ, ਉਹ ਪ੍ਰੇਮ ਹੈ ਜਿਹੜਾ ਨਾ, ਕੀਮਤ ਤੇ ਉਹਦੀ ਪੈਣੀ ਹੈ। ਗੁਰੂ ਗੱਲ ਤੇ ਪਿਆਰ ਦੀ ਹੈ ਸਾਰੀ। ਤਾਂ ਕਰਕੇ ਦਿਖਾਵਾ ਨਹੀਂ, ਅੰਦਰੋਂ ਗੁਰੂ ਨਾਨਕ ਪਾਤਸ਼ਾਹ ਜੀ ਦਾ ਬਣਾ ਰਹੇ ਹੋ ਪਿਆਰਿਓ। ਗੁਰੂ ਨਾਨਕ ਸਾਹਿਬ ਜੀ ਨੇ ਸੱਜਣ ਨੂੰ ਇਹੀ ਕਿਹਾ ਸੀ, ਕਹਿੰਦੇ ਉੱਤੋਂ ਹੋਰ ਹੈ, ਵਿੱਚੋਂ ਹੋਰ ਹੈ, ਤੇਰੇ ਨਾਲ ਸੁਰ ਤਾਂ ਹੀ ਨਹੀਂ ਨਾ ਰਲਦੀ, ਅੰਦਰੋਂ ਹੋਰ ਹੈ, ਬਾਹਰੋਂ ਹੋਰ ਹੈ। ਤੁਲੰਬੇ ਦੀ ਧਰਤੀ ਤੇ ਜਦੋਂ ਗੁਰੂ ਨਾਨਕ ਸਾਹਿਬ ਗਏ, ਵੱਡੀ ਸਰਾਂ, ਆਏ ਗਏ ਲੋਕਾਂ ਨੂੰ ਰੋਕਣਾ, ਲੰਬਾ ਚੌੜਾ, ਇੱਕ ਪਾਸੇ ਹਿੰਦੂਆਂ ਨੂੰ ਖੁਸ਼ ਕਰਨ ਲਈ ਠਾਕੁਰ ਦੁਆਰਾ ਬਣਾਇਆ, ਮੁਸਲਮਾਨਾਂ ਨੂੰ ਖੁਸ਼ ਕਰਨ ਲਈ ਮਸਜਿਦ ਬਣਾਈ ਹੈ, ਤੇ ਐ ਜੀ ਆਇਆਂ ਨੂੰ ਕਹਿਣਾ, ਨਿਮਰਤਾ ਕਰਨੀ ਅੱਤ ਦੀ, ਹੱਥ ਜੋੜਨੇ, ਲੰਮੇ ਪੈ ਪੈ ਡੰਡੌਤਾਂ ਕਰਨੀਆਂ, ਬੜਾ ਮਿੱਠਾ ਬੋਲਣਾ, ਅਗਲੇ ਨੇ ਭਰੋਸਾ ਕਰ ਲੈਣਾ। ਹਿੰਦੂਆਂ ਨੇ ਕਹਿਣਾ ਸਾਡੀ ਮਸਜਿਦ ਬਣਾਈ, ਸਾਡਾ ਠਾਕੁਰ ਦੁਆਰਾ ਬਣਾਇਆ, ਮੁਸਲਮਾਨਾਂ ਨੇ ਕਹਿਣਾ ਸਾਡੀ ਮਸਜਿਦ ਬਣਾਈ ਹੈ, ਕਿੱਡਾ ਵਧੀਆ ਬੰਦਾ ਹੈ, ਉੱਤੋਂ ਮੂੰਹ ਦਾ ਮਿੱਠਾ।
ਲੋਕਾਂ ਨੇ ਕਰਨਾ ਭਰੋਸਾ ਤੇ ਵਿਸ਼ਵਾਸਘਾਤ ਕਰਨਾ। ਇਹਨੇ ਬੰਦੇ ਨੇ ਅੰਦਰ ਲਿਜਾ ਕੇ, ਇੱਧਰ ਸੁਣਿਓ ਧਿਆਨ ਨਾਲ, ਅੰਦਰ ਲਿਜਾ ਕੇ ਖਾਣੇ ਦੇ ਵਿੱਚ ਜ਼ਹਿਰ ਪਾ ਦੇਣੀ, ਮਾੜਾ ਮੋਟਾ ਸਮਾਨ ਹੋਣਾ ਦਬਕਾ ਮਾਰ ਕੇ ਖੋਹ ਲੈਣਾ। ਤੇ ਜੇ ਬੰਦਾ ਹੋਵੇ ਤਕੜਾ, ਫਿਰ ਡਰਾਉਣਾ ਹਥਿਆਰਾਂ ਦੇ ਨਾਲ, ਗੁੰਡਾਗਰਦੀ ਕਰਨੀ, ਮਾਰ ਦਿਆਂਗੇ, ਖਤਮ ਕਰ ਦਿਆਂਗੇ। ਬੰਦਾ ਡਰਦਾ ਸਾਰਾ ਕੁਝ ਦੇ ਦਿਆ ਕਰੇ, ਜੇ ਨਾ ਮੰਨੇ ਤੇ ਕਤਲ ਕਰਕੇ ਖੂਹ ਦੇ ਵਿੱਚ ਸੁੱਟ ਦਿੰਦਾ ਸੀ। ਖੂਹ ਬਣਾਇਆ ਸੀ ਸੱਜਣ ਨੇ, ਧਰਮਸ਼ਾਲਾ ਬਣਾਈ ਬੈਠਾ ਹੈ, ਲੋਕ ਆਉਂਦੇ ਐ, ਵਿੱਚ ਹੀ ਉਸ ਵੇਲੇ ਦੇ ਜਿਹੜੇ ਸਿਪਾਹੀ, ਉਹ ਸਾਰਾ ਸਿਸਟਮ ਰਲਿਆ ਹੋਇਆ, ਉਹਨਾਂ ਨੂੰ ਹਫਤਾ ਜਾਂਦਾ ਹੈ, ਹਫਤਾ ਉਹ ਵੀ ਜਾਂਦਾ ਨਾਲ। ਤੇ ਬੜੇ ਬੰਦੇ ਆਏ, ਬੜੇ ਫਸ ਗਏ। ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਪਤਾ ਲੱਗਾ, ਫਿਰ ਉਹ ਗਏ। ਤੇ ਆਪਾਂ ਜਾਣਦੇ ਆ ਨਾ ਸਾਰੇ, ਜਦੋਂ ਗੁਰੂ ਨਾਨਕ ਸਾਹਿਬ ਗਏ ਤੇ ਭਾਈ ਮਰਦਾਨਾ ਨਾਲ, ਉਹ ਏਦਾਂ ਹੱਥ ਜੋੜੇ, ਧੰਨ ਭਾਗ ਮੇਰੇ ਕਿਰਪਾ ਕਰਤੀ। ਗੁਰੂ ਸਾਹਿਬ ਦੇ ਸਾਹਮਣੇ ਆਇਆ, ਸਿਰੇ ਦਾ ਠੱਗ, ਉੱਤੋਂ ਮਿੱਠਾ ਵਿੱਚੋਂ ਜ਼ਹਿਰ ਹੈ, ਇਹਦੇ ਕੋਲ ਹੈ। ਤੇ ਗੁਰੂ ਨਾਨਕ ਸਾਹਿਬ ਸਾਹਮਣੇ ਏਦਾਂ ਬੜਾ ਮਿੱਠਾ ਹੋ ਕੇ, ਧੰਨ ਭਾਗ ਮੇਰੇ, ਮੇਰੇ ਤੇ ਭਾਗ ਜਾਗ ਪਏ, ਕਿਰਪਾ ਹੀ ਹੋ ਗਈ। ਗੁਰੂ ਨਾਨਕ ਸਾਹਿਬ ਸਮਝ ਗਏ ਹੈ ਵੀ ਸਭ ਪਖੰਡ ਹੈ। ਕਈ ਬੰਦਿਆਂ ਨੂੰ ਬਹੁਤ ਪਖੰਡ ਕਰਨਾ ਪੈਂਦਾ, ਦਿਖਾਵਾ ਕਰਨਾ ਪੈਂਦਾ, ਜ਼ਿਆਦਾ ਸ਼ੋਅ ਅਪ ਕਰਦੇ ਆ, ਸ਼ੋਅ ਅਪ, ਪਤਾ ਲੱਗ ਜਾਂਦਾ ਵੀ ਹਾਂ ਇਹ ਬੰਦਾ ਪਖੰਡ ਕਰਦਾ, ਦਿਲੋਂ ਨਹੀਂ ਪ੍ਰੇਮ, ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਇਹ ਉੱਤੋਂ ਉੱਤੋਂ ਹੀ ਨਵੇੜਾ ਕਰਦਾ, ਅੰਦਰ ਨਹੀਂ ਪ੍ਰੇਮ ਇਹਦੇ। ਹੁਣ ਇਹ ਉੱਤੋਂ ਉੱਤੋਂ ਜੀ ਆਇਆਂ ਨੂੰ ਕਵੇ, ਮਹਾਰਾਜ ਦਾ ਦਗ ਦਗ ਕਰਦਾ ਚਿਹਰਾ ਵੇਖ ਕੇ ਕਹਿੰਦਾ ਕੋਈ ਚੰਗੇ ਵਪਾਰੀ ਲੱਗਦੇ ਆ, ਪੈਸਾ ਚੰਗਾ ਹੀ ਹੈ ਇਹਨਾਂ ਕੋਲ, ਜਿਹੜਾ ਐ ਲਾਲੀਆਂ ਚੜੀਆਂ, ਦਗ ਦਗ ਕਰਦਾ ਚਿਹਰਾ, ਅੱਖਾਂ 'ਚ ਚਮਕ ਹੈ। ਕਹਿੰਦੇ ਕੋਈ ਫਕੀਰ ਫਕੂਰ ਨਹੀਂ ਹੈਗਾ, ਵਪਾਰੀ ਹੈ, ਜਾਣ ਕੇ ਬਾਬਿਆਂ ਵਾਲੇ ਕੱਪੜੇ ਪਾਏ ਆ ਵੀ ਫੜਿਆ ਨਾ ਜਾਵਾਂ। ਕੋਈ ਵਪਾਰੀ ਆਇਆ, ਵਪਾਰੀ ਨਾਲ ਭਾਈ ਮਰਦਾਨਾ। ਤੇ ਚਲੋ ਜੀ, ਜੀ ਆਇਆਂ ਨੂੰ ਕਹਿੰਦਾ ਹੈ, ਉਹ ਵੇਖ ਕੇ ਲੱਗਦਾ ਵੀ ਬੜਾ ਕੋਈ ਤਕੜਾ ਅਮੀਰ ਆਇਆ, ਖੁਮਾਰੀ ਹੈ ਜਿਹੜੀ, ਮਸਤੀ ਹੈ ਜਿਹੜੀ। ਹੁਣ ਬੰਦਾ ਮਸਤ ਆਪਣੇ ਆਪਣੇ ਰੰਗ 'ਚ ਵੀ ਹੋ ਸਕਦਾ, ਜ਼ਰੂਰੀ ਥੋੜਾ ਵੀ ਪੈਸੇ ਦੀ ਮਸਤੀ ਹੋਵੇ, ਜ਼ਰੂਰੀ ਥੋੜਾ ਨਸ਼ੇ ਦੀ ਮਸਤੀ ਹੋਵੇ, ਜ਼ਰੂਰੀ ਥੋੜਾ। ਉਹ ਜਿਹੜਾ ਰੰਗ ਕਈਆਂ ਦੇ ਉੱਤੇ ਹੁੰਦਾ ਹੈ ਉਹ ਏਦਾਂ ਵੀ ਹੋ ਸਕਦਾ। ਉਹ ਹੁਣ ਮਹਾਰਾਜ ਨੂੰ ਜੀ ਆਇਆਂ ਤੇ ਗਿਆ, ਅੰਦਰ ਲੈ ਗਿਆ। ਮਹਾਰਾਜ ਸਮਝ ਗਏ, ਮਰਦਾਨਾ ਥੋੜਾ ਖੁਸ਼ ਹੈ ਵੀ ਵਧੀਆ, ਬੜਾ ਸੋਹਣਾ ਟਿਕਾਣਾ ਲੱਭਾ ਹੈ। ਮਹਾਰਾਜ ਨੂੰ ਪਹਿਲਾਂ ਹੀ ਬੇਨਤੀ ਕਰਤੀ ਕਿ ਨਾ ਮਹਾਰਾਜ ਆਪਾਂ ਨਾ ਹੁਣ ਦਸ ਪੰਦਰਾਂ ਦਿਨ ਰਹਿ ਲਈਏ, ਟਿਕ ਗਏ ਇੱਥੇ ਜੰਗਲਾਂ 'ਚ ਤੁਰੇ ਫਿਰਦੇ ਆ, ਕਈ ਦਿਨਾਂ ਦੀਆਂ ਥਕਾਵਟਾਂ ਤੇ ਥਕਾਵਟਾਂ ਲਾਹੀਏ ਮਾੜੀਆਂ, ਦੋ ਚਾਰ ਦਿਨ ਨਾ ਰੈਸਟ ਕਰੀਏ, ਥੱਕੇ ਪਏ ਆ ਕਿਤੇ।
ਆਪਾਂ ਜਾਣਾ ਨਹੀਂ। ਮਹਾਰਾਜ ਚੁੱਪ, ਬੋਲੇ ਨਹੀਂ। ਥੋੜੇ ਚਿਰ ਬਾਅਦ ਉਹਨੇ ਬੰਦੇ ਭੇਜੇ ਵੀ ਸਪੈਸ਼ਲ ਜਾਓ, ਜਾ ਕੇ ਦੁੱਧ ਦੱਧ ਲੈ ਪਹੁੰਚਾਓ ਉੱਥੋਂ। ਉਹ ਦੁੱਧ ਲੈ ਕੇ ਆ ਗਏ। ਮਹਾਰਾਜ ਆਪਣੀ ਮੌਜ ਵਿੱਚ ਬੈਠੇ ਆ। ਛਕੋ ਜੀ ਦੁੱਧ। ਮਹਾਰਾਜ ਕਹਿੰਦੇ ਛਕ ਕੇ ਆਏ, ਬਾਹਰੋਂ ਛਕ ਲਿਆ ਸੀ, ਲੋੜ ਨਹੀਂ। ਕਹਿੰਦਾ ਮਹਾਰਾਜ, ਉਹ ਬੰਦੇ ਕਹਿੰਦੇ ਥੋੜਾ ਜਿਹਾ ਮਹਾਰਾਜ, ਥੋੜਾ ਜਿਹਾ ਛਕ ਲਓ। ਮਹਾਰਾਜ ਕਹਿੰਦੇ ਛਕਣਾ ਨਹੀਂ, ਬਸ ਆਨੰਦ ਹੈ, ਚਲੋ। ਉਹ ਚਲੇ ਗਏ। ਥੋੜੇ ਚਿਰ ਬਾਅਦ ਫੇਰ ਕਹਿੰਦੇ ਵੀ ਇਹ ਪ੍ਰਸ਼ਾਦਾ ਫਿਰ ਲੈ ਆਏ। ਦੁੱਧ ਵੀ ਛਕਿਆ ਤੇ ਪ੍ਰਸ਼ਾਦਾ ਤੇ ਛਕਣਗੇ ਰਾਤ ਨੂੰ। ਜਦੋਂ ਪ੍ਰਸ਼ਾਦਾ ਆਇਆ ਤੇ ਮਹਾਰਾਜ ਕਹਿੰਦੇ ਰੱਜੇ ਹੋਏ ਆ, ਕੋਈ ਲੋੜ ਨਹੀਂ, ਲੈ ਲਓ। ਮਰਦਾਨਾ ਵੇਖੇ ਵੀ ਛਕਿਆ ਕਿੱਥੇ ਸੀ, ਭੁੱਖ ਤੇ ਲੱਗੀ ਹੈ, ਇਹ ਨਾ ਕਰੀ ਜਾਂਦੇ ਆ। ਕਹਿੰਦਾ ਮਹਾਰਾਜ ਉਹ ਪ੍ਰਸ਼ਾਦ, ਮਹਾਰਾਜ ਕਿ ਥੋੜਾ ਜਿਹਾ ਤੇ ਛਕ ਲਓ। ਕਹਿੰਦੇ ਨਹੀਂ ਭਾਈ, ਛਕਣਾ, ਲੈ ਜਾਓ। ਉਹ ਜਦੋਂ ਬੰਦੇ ਮੁੜ ਗਏ, ਮਰਦਾਨਾ ਕਹਿੰਦਾ ਸੱਚੇ ਪਾਤਸ਼ਾਹ, ਤੁਹਾਨੂੰ ਤੇ ਘੱਟ ਵੱਧ ਹੀ ਲੱਗਦੀ ਹੈ ਭੁੱਖ, ਨਾਲ ਹੀ ਰਹਿਣਾ, ਪਰ ਮੇਰੇ ਗਰੀਬ ਕਨੀ ਵੇਖ ਲਿਆ ਕਰੋ ਵੀ ਮੈਨੂੰ ਤੇ ਭੁੱਖ ਲੱਗਦੀ ਹੈ, ਮੈਨੂੰ ਤੇ ਭੁੱਖ ਲੱਗੀ, ਮੈਂ ਤੇ ਛਕਣਾ ਹੈ, ਤੇ ਪਾਤਸ਼ਾਹ ਤੁਸੀਂ ਮੋੜ ਦਿੱਤਾ, ਥੋੜਾ ਜਿਹਾ ਛਕ ਲੈਣ ਦਿੰਦੇ। ਗੁਰੂ ਸਾਹਿਬ ਕਹਿੰਦੇ ਮਰਨਾ ਹੈ ਤੂੰ? ਕਹਿੰਦਾ ਪ੍ਰਸ਼ਾਦਾ ਤੇ ਜਾਨ ਪਾਉਂਦਾ, ਪ੍ਰਸ਼ਾਦਾ ਮਾਰਦਾ ਥੋੜਾ। ਕਹਿੰਦੇ ਇਹਨਾਂ ਵਾਲਾ ਤੇ ਮਾਰੂ, ਇਹ ਜ਼ਹਿਰ ਪਾਈ ਹੈ ਵਿੱਚ, ਇਹ ਬੰਦੇ ਠੱਗ ਨੇ ਮਰਦਾਨਿਆ, ਠੱਗ ਨੇ। ਮਰਦਾਨਾ ਕਹਿੰਦਾ ਮਹਾਰਾਜ ਇਹੋ ਜਿਹਿਆਂ ਚ ਕਿਉਂ ਫਸ ਜਾਂਦੇ? ਉਹਨੇ ਆ ਕੇ ਇਹ ਵੀ ਠੱਗ। ਮਹਾਰਾਜ ਕਹਿੰਦੇ ਬੜੇ ਮਾਰੇ ਆ ਬੰਦੇ ਇਹਨਾਂ ਨੇ, ਬੜੇ ਹੋਰ ਤਰ੍ਹਾਂ ਦੇ ਬੰਦੇ ਨੇ, ਲੱਗਦੇ ਹੀ ਸੱਜਣ ਨੇ, ਉੱਤੋਂ ਹੀ ਚੰਗੇ ਆ, ਵਿੱਚ ਨਹੀਂ। ਮਹਾਰਾਜ ਇਹੋ ਜਿਹਾ ਕਿਉਂ ਫਸ ਜਾਂਦੇ? ਅਸੀਂ ਨਹੀਂ ਰੱਬ ਵੇਖਿਆ, ਅਸੀਂ ਤੇ ਤੇਰੇ ਤੋਂ ਹੀ ਰੱਬ ਵੇਖਦੇ। ਤੂੰ ਗੁਰੂ ਨਾ ਤੂੰ ਰੱਬ ਨੂੰ ਵੇਖ, ਰੱਬ ਦਾ ਆਸ਼ਿਕ ਬਣਿਆ ਰਿਹਾ ਸੀ, ਤੇਰੇ ਆਸ਼ਿਕ ਬਣੇ ਰਹਿਣਾ। ਮਰਦਾਨਾ ਇਦਾਂ ਕਿਹਾ ਕਰੇ। ਤੇ ਸਾਰੀ ਜ਼ਿੰਦਗੀ ਗੁਰੂ ਨਾਨਕ ਸਾਹਿਬ ਨਾਲ ਲਾਈ, ਨਿਭਾਈ। ਅਖੀਰ ਵੇਲੇ ਵੀ ਜਦੋਂ ਮਹਾਰਾਜ ਨੇ ਕਿਹਾ ਸੀ ਮਰਦਾਨਿਆ ਤੇਰਾ ਅੰਤ ਸਮਾਂ ਆ ਗਿਆ, ਭਾਈ ਮਰਦਾਨਾ ਜੀ ਕਹਿਣ ਲੱਗੇ ਅੱਛਾ ਮਹਾਰਾਜ ਅੰਤ ਸਮਾਂ ਆ ਗਿਆ? ਕਹਿੰਦੇ ਹਾਂ। ਤੇਰੀ ਕੋਈ ਸਮਾਧ ਸਮੂਧ ਤੇਰੀ ਯਾਦਗਾਰ ਬਣਾਈਏ? ਕਹਿੰਦਾ ਚੰਮ ਦੀ ਸਮਾਧ ਚੋਂ ਕੱਢ ਕੇ ਇੱਟਾਂ ਦੀ ਸਮਾਧ ਚ ਵਾੜਨ ਲੱਗੇ ਹੋ। ਸਾਰੀ ਜ਼ਿੰਦਗੀ ਲਾ ਕੇ ਤੇ ਸਮਝ ਗਏ ਆ ਵੀ ਸਮਾਧਾਂ ਸਮੂਧਾਂ ਦੀ ਗੱਲ ਨਹੀਂ, ਤੁਹਾਡੇ ਨਾਲ ਹੀ ਰਿਹਾ। ਮਹਾਰਾਜ ਬਸ ਆਪਣੇ ਦਿਲ 'ਚ ਜਗ੍ਹਾ ਰੱਖਿਓ, ਮੇਰੇ ਨਾਲ ਕੋਈ ਰਹਿ ਕੇ ਗਿਆ। ਮਰਦਾਨਾ ਸੀ, ਮੇਰੇ ਨਾਲ ਰਹਿ ਕੇ ਗਿਆ, ਮੇਰੀਆਂ ਗਲਤੀਆਂ ਨੂੰ ਭੁੱਲ ਜਾਇਓ।
ਅਰਦਾਸ ਸਾਨੂੰ ਵੀ ਕਰਨੀ ਚਾਹੀਦੀ ਹੈ, ਸੱਜਣ ਵਾਲੀ ਗੱਲ ਕਰਦੇ ਆ, ਪਰ ਵਿੱਚ ਦੀ ਇਹ ਅਰਦਾਸ ਜ਼ਰੂਰ ਕਰ ਲਈ ਵੀ ਸੱਚੇ ਪਾਤਸ਼ਾਹ ਸਾਡੀ ਨਿਭੇ,
ਨਿਭਾਉਣੀ ਔਖੀ ਹੈ, ਲਾਉਣੀ ਬੜੀ ਸੌਖੀ ਹੈ। ਇੱਕ ਫਿਰ ਹੈ ਘਨੇਰੇ ਕਰਹਿ ਗੱਲਾਂ, ਗੱਲੀਂ ਕਿਨੇ ਨਾ ਪਾਇਆ। ਗੱਲਾਂ ਦੇ ਬੜੇ ਆ, ਪਰ ਨਿਭਾਉਣ ਕੋਈ ਕੋਈ ਜਾਣਦਾ, ਕੋਈ ਕੋਈ ਹੁੰਦਾ ਜਿਹੜਾ ਨਿਭਾ ਜਾਏ। ਕਿਤੇ ਮੇਰੀ ਵੀ ਨਿਭਾਈ ਸੱਚੇ ਪਾਤਸ਼ਾਹ, ਕਿਉਂਕਿ ਆਪਾਂ ਕਹੀਏ ਅਸੀਂ ਗੁਰਸਿੱਖ ਹਾਂ, ਸਾਡੀ ਤੇ ਨਿਭੀ ਜਾਣੀ ਹੈ, ਪਤਾ ਨਹੀਂ ਲੱਗਦਾ ਕਿਹੜੇ ਵੇਲੇ ਮਨ ਡੋਲ ਜਾਂਦਾ। ਵੱਡੇ ਵੱਡੇ ਚੰਗੇ ਚੰਗੇ ਡੋਲਦੇ ਵੇਖੇ ਆ, ਵੱਡੇ ਵੱਡੇ ਡੋਲ ਜਾਂਦੇ ਆ। ਕਿਤੇ ਮੇਰੀ ਵੀ ਨਿਭਾਈ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਲਾਈ ਉਹਨਾਂ ਦੀ ਮਿਲੀ। ਕਿਤੇ ਮੇਰੀ ਵੀ ਨਿਭਾਈ ਸੱਚੇ ਪਾਤਸ਼ਾਹ, ਜਿਨ੍ਹਾਂ ਨੇ ਲਾਈ ਉਹਨਾਂ ਦੀ ਮਿਲੀ। ਜਿਨ੍ਹਾਂ ਨੇ ਲਾਈ ਉਹਨਾਂ ਦੀ ਮਿਲੀ। ਜਿਨ੍ਹਾਂ ਨੇ ਲਾਈ ਉਹਨਾਂ ਦੀ ਮਿਲੀ। ਕਿਤੇ ਮੇਰੀ ਵੀ ਨਿਭਾਈ ਸੱਚੇ ਗੱਜ ਕੇ। ਬੋਲੋ ਗੱਜ ਕੇ ਜਿਨ੍ਹਾਂ